ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਗੱਲ ਇਹ ਹੈ ਵੀ ਜੇ ਸੜਕਾਂ ਬਣਾਉਣ ਵਾਲੀਆਂ ਕੰਪਨੀਆਂ ਹੀ ਸੜਕਾਂ ਤੋੜਨ ਲੱਗ ਗਈਆਂ ਤਾਂ ਕੀ ਬਣੂਗਾ? ਆਹ ਦੇਖ ਲਓ, ਆਹ ਹਾਲ ਹੈ ਸੜਕ ਦਾ। ਗੱਡੀ ਦੀ ਸਪੀਡ ਇੱਥੇ ਆ ਕੇ 6 ਕਰਨੀ ਪੈਂਦੀ ਹੈ, 5-6, ਫੇਰ ਚੱਲਦੀ ਹੈ। ਤੇ ਮੈਂ ਹੈਰਾਨ ਹੈ ਇਸ ਪਿੰਡ ਵਾਲਿਆਂ ਤੋਂ ਬਈ ਇਹ ਕਿਉਂ ਨਹੀਂ ਕਿਸੇ ਨੂੰ ਕੁਛ ਕਹਿੰਦੇ ਉਹਨਾਂ ਨੂੰ ਵੀ ਪੱਧਰ ਕਰੋ ਜਾਂ ਨਾ। ਦੇਖ ਲਓ, ਸੜਕ ਦੀ ਤਹਿਸ ਨਹਿਸ ਕੀਤੀ ਪਈ ਹੈ, ਧੂੜ ਉੱਡਦੀ ਹੈ। ਤੇ ਇੱਥੋਂ ਇਹ ਸਕੂਲ ਹੈ, ਸਕੂਲ ਦਾ ਗੇਟ ਹੈ ਇੱਥੇ, ਠੀਕ ਹੈ, ਕੋਈ ਪਰਵਾਹ ਨਹੀਂ। ਇਹ ਹਾਲ ਕੀਤਾ ਸਾਰਾ ਕ੍ਰਿਸ਼ਨਾ ਕੰਪਨੀ ਦੇ ਟਿੱਪਰਾਂ ਨੇ, ਜਿਹੜੇ ਕਿ ਜਾਮਨਗਰ ਕਟੜਾ ਹਾਈਵੇ ਬਣਾ ਰਹੇ ਹੈ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦਾ ਹੱਲ ਕੀ ਹੋਊਗਾ। ਕੋਈ ਬੰਦਾ ਵੀ ਕਹਿਣ ਨੂੰ ਤਿਆਰ ਨਹੀਂ। ਜੇ ਇੱਕ ਬੰਦਾ ਕਹਿ ਦੇਣਾ ਤੇ ਦੂਜੇ ਐ ਨਹੀਂ ਵੀ ਉਹਦਾ ਸਾਥ ਦਈਏ। ਬੜੇ ਅਫਸੋਸ ਦੀ ਗੱਲ ਹੈ ਇਹ। ਹੁਣ ਆਹ ਦੇਖੋ, ਮੰਨ ਕੇ ਚੱਲੋ ਵੀ ਉਹ ਵੱਡੇ ਟਿੱਪਰ ਹੈ 4x4, ਉਹ 12-12 ਟਾਇਰਾਂ ਵਾਲੇ ਆਉਂਦਾ ਸਾਹਮਣੇ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖਿਓ, ਸਾਰਿਆਂ ਦੇ ਰਾਜਸਥਾਨ ਦੇ ਨੰਬਰ ਹੈ, ਠੀਕ ਹੈ ਜੀ। ਆਹ ਦੇਖੋ, ਲਗਾਤਾਰ ਆ ਰਹੇ ਹੈ। ਇਹਨਾਂ ਨੇ ਤਹਿਸ ਨਹਿਸ ਕਰਕੇ ਰੱਖਤੀ ਸੜਕ। ਚਲੋ ਜੀ, ਤੁਹਾਡੇ ਆਪਣੇ ਵਿਚਾਰ ਹੈ, ਜ਼ਰੂਰ ਦਿਓ।